ਬਾਬੇ ਬਈ, ਕੀ ਹਾਲ ਚਾਲ ਆ ਤੁਹਾਡੇ ਸਾਰੇ? ਦੋ ਕੁ ਮਿੰਟ ਰਹਿ ਗਏ ਬਈ ਜਮੀ ਪੂਰੇ ਸੱਤ ਵੱਜਣ ਚ। ਛੇਤੀ ਛੇਤੀ ਦੇਖੀਏ ਮਾੜਾ ਜਿਹਾ ਕੀ ਮਾਹੌਲ ਹੈ ਖੁੱਡੇ ਦਾ, ਵੀ ਦਾਣੇ ਦੂਣੇ ਇੱਕ ਹੈਗੇ ਨੇ ਇੱਕ ਨਾ ਲਾ ਦਿੱਤਾ ਹੈ। ਹੈ ਨਹੀਂ, ਕੱਲ੍ਹ ਵਧੀਆ ਹਨਾ ਸਹੀ ਢੰਗ ਨਾਲ ਦਾਣੇ ਪਾਏ ਗਏ। ਪਿੰਡ ਵਿਹਲੀ ਹੈ ਜਮੀ ਬਈ ਹੋਈ, ਠੀਕ ਆ। ਤੇ ਡੱਬੀ ਵਿਹਲੀ ਆ ਬਾਬਿਓ, ਠੀਕ ਹੈ। ਤੇ ਆਪਣੀ ਚਿੱਟੀਆਂ ਵਾਲੀ ਦੇਖੀਏ। ਹਾਂ, ਇਹ ਵੀ ਜਮੀ ਵਿਹਲੀ ਆ ਬਈ ਜਮੀ। ਇਸ ਤੋਂ ਬਾਅਦ ਆ ਬੱਚਾ, ਇਹਦੇ ਅੰਦਰ ਥੋੜੇ ਦਾਣੇ ਨੇ ਜਮੀ ਇੰਨੇ ਨੇ, ਮਤਲਬ ਤੁਹਾਨੂੰ ਪੰਜ ਦੋ ਤਿੰਨ ਕੁ ਦਾਣੇ ਹੋਣਗੇ ਯਾਰ ਇੰਨੇ ਕੁ ਬਸ। ਚਲੋ ਮਾਰੀਏ ਇਹਨਾਂ ਨੂੰ ਬਈ ਓਲਾ, ਠੀਕ ਹੈ। ਸਵੇਰੇ ਸਵੇਰੇ ਹਾਂ। ਲਓ ਬਾਬੇ, ਪੂਰੇ ਸੱਤ ਵੱਜ ਗਏ, ਹੁਣੇ ਦੇਖ ਕੇ ਹਟਿਆ। ਲੰਘ ਗਈ ਜਮਾਂ ਸੈੱਟ। ਤੇ ਹੁਣ ਛੱਡੀਏ ਆਪਣੀ ਚਿੱਟੀਆਂ ਵਾਲੀ। ਇਹ ਆ ਮੇਰੇ ਪੱਤੀ ਜਿਹੀ ਵੱਜੀ ਜਾਂਦੀ ਹੈ, ਪਤਾ ਨਹੀਂ ਕਿਹੜੀ। ਲਓ ਬਾਬਿਓ, ਇਹ ਦੋਨੇ ਕਬੂਤਰ ਜਮੀ ਮਤਲਬ ਜਮੀ ਖਾਲੀ ਸੀ ਅੰਦਰੋਂ, ਦਾਣਾ ਦੂਣਾ ਕੁਛ ਨਹੀਂ ਹੈਗਾ ਤੇ ਜਮੀ ਵੀ। ਬਾਕੀ ਕੱਲ੍ਹ ਮੈਂ ਟਾਈਮ ਨਾਲ ਜੇ ਮਤਲਬ ਸਹੀ ਮਤਲਬ ਵਧੀਆ ਟਾਈਮ ਦੇ ਨਾਲ ਮਤਲਬ ਦਾਣੇ ਧਰ ਗਿਆ ਤੀ ਇਹਨਾਂ ਦੇ ਅੰਦਰ। ਲਓ ਬਾਬੇ, ਉਹ ਵੀ ਗਈ। ਹੁਣ ਛੱਡੀਏ ਬੱਚਾ, ਆਇਆ ਬੱਚਾ। ਤੇ ਇਹਦੇ ਅੰਦਰ ਬਸ ਚਾਰ ਕੁ ਦਾਣੇ ਨੇ, ਚਾਰ ਕੁ ਹੋਣਗੇ ਪਏ ਇਹਦੇ ਪੱਟੇ 'ਚ, ਇਹਦੇ ਪੋਟੇ 'ਚ। ਠੀਕ ਆ ਬਾਈ, ਚਾਰ ਦੀਆਂ ਚਾਰੇ ਛੱਡਤੀਆਂ ਪੱਠੀ ਪੁੱਠੀ ਕਬੂਤਰੇ ਕਬਾਤਰੇ। ਚਲੋ ਮੈਂ ਧੋਣਾ ਮੂੰਹ, ਮੈਂ ਫਿਰ ਕਰਦੇ ਆ ਸ਼ਰ। ਜਮੀ ਸੱਤ ਵਜੇ ਛੱਡੀਆਂ ਨੇ। ਆਪੇ ਤੁਹਾਨੂੰ ਇੱਕ ਗੱਲ ਦੱਸਣੀ ਤੀ, ਅੱਜ ਅੱਜ ਹੈਗੀ ਚੌਵੀ ਤਰੀਕ, ਅੱਜ ਬਾਜੀ ਹੈ ਇੱਥੇ ਆਪਣੇ। ਆਪਣਾ ਪਿੰਡ ਹੈਗਾ ਛਾਜਲੀ ਹਨਾ। ਬਾਕੀ ਜਿਹੜੇ ਪੁੱਛਦੇ ਹੁੰਦੇ ਨੇ ਹਨਾ ਛਾਜਲੀ ਆ ਵੀ ਤਾਂ ਤੇਰਾ ਪਿੰਡ ਕਿਹੜਾ, ਦੱਸ ਵੀ ਦਿੰਦੇ ਆ।
ਛਾਜਲੀ ਪਿੰਡ ਆ ਮੇਰਾ ਬਈ ਸਾਡਾ, ਹਨਾ। ਤੇ ਨਾਲ ਹੀ ਬਈ ਉਹਦਾ ਉਹਦੇ ਨਾਲ ਲੱਗਵਾਂ ਪਿੰਡ ਛਾਜਲਾ, ਠੀਕ ਹੈ। ਇਸ ਤੋਂ ਅਗਲਾ ਪਿੰਡ ਆ ਇੱਥੇ ਹੀ ਜਮੀ, ਹਨਾ। ਚਾਹੇ ਹੁਣ ਬਾਗ ਜੀ ਸਾਈਕਲ ਤੇ ਬਾਗ ਜੀ ਛਾਜ ਲੱਗ ਕੇ ਬਸ ਉੱਥੇ ਬਾਜੀ। ਅੱਜ ਚੌਵੀ ਤਰੀਕ ਦੀ, ਠੀਕ ਹੈ, ਸੱਤ ਵੱਜ ਗਏ ਹੁਣ, ਓਲੇ ਲੱਗ ਗਏ ਹੋਣਗੇ ਉੱਥੇ, ਹਨਾ ਹਨਾ ਅੱਧੇ ਲੱਗ ਰਹੇ ਹੋਣਗੇ ਓਲੇ ਮਾਰਨ, ਹਨਾ। ਬਾਕੀ ਦੇਖੋ ਬਈ ਅੱਜ ਕਬੂਤਰ ਕਵਾਤਰ ਇੱਧਰ ਵੀ ਆਉਣਗੇ, ਕੋਈ ਪਤਾ ਨਹੀਂ ਹੈਗਾ, ਹਨਾ, ਕਿੰਨੇ ਕਬੂਤਰ ਆਉਣ ਕੋਈ ਪਤਾ। ਠੀਕ ਹੈ ਬਈ, ਬਾਕੀ ਤੁਹਾਨੂੰ ਕਰਾਵਾਂਗੇ ਸ਼ੌਂਕ, ਹਨਾ, ਜੇ ਆਏ ਹੋਏ ਵਧੀਆ। ਮੈਨੂੰ ਪੱਕਾ ਸੌ ਪਰਸੈਂਟ ਗਾਰੰਟੀ ਲੱਗਦਾ ਵੀ ਕਬੂਤਰ ਆਉਣਗੇ ਅੱਜ, ਠੀਕ ਆ ਬਈ। ਤੇ ਕੋਈ ਨਾ ਤੁਹਾਨੂੰ ਦਿਖਾਵਾਂਗੇ, ਕਰਾਵਾਂਗੇ ਸ਼ੌਂਕ। ਅੱਧੇ ਐ ਨਹੀਂ ਪਤਾ ਓਲੇ ਦੀ ਓਲੇ ਦੀ ਭੱਜ ਜਾਂਦੇ ਨੇ, ਅੱਧੇ ਅੱਧੇ ਘੰਟੇ ਤੱਕ ਆ ਜਾਂਦੇ ਨੇ, ਅੱਧੇ ਜਮੀ ਮਤਲਬ ਬਾਜੀ ਜਿੱਤਣ ਵਾਲੇ ਹੁੰਦੇ ਨੇ ਦਸ ਕੁ ਮਿੰਟ ਤੇ ਉਦੋਂ ਭੱਜ ਜਾਂਦੇ ਨੇ। ਐਂ ਪਤਾ ਨਹੀਂ ਕਾਹਤੋਂ ਕਰਦੇ ਨੇ, ਬਾਕੀ ਜਿੱਤ ਵੀ ਜਾਂਦੇ ਨੇ, ਠੀਕ ਹੈ। ਤੇ ਆਪਣੀ ਆਹ ਬਾਲਟੀ ਟੇਢੀ ਹੋ ਗਈ ਬਈ, ਇਹਦੀ ਇੱਟਾਂ ਰੱਖੀ ਯਾਰ ਉੱਤੇ ਤਾਂ ਲਓ ਬਾਕੀ ਬਈ। ਤੇ ਹਾਂ ਸੱਚ, ਕੱਲ ਮੈਂ ਇੱਕ ਕਮੈਂਟ ਜਿਹਾ ਪੜਿਆ, ਕਹਿੰਦੇ ਗਾਲਾਂ ਕਿੰਨੀਆਂ ਕੁ ਮਿਲਦੀਆਂ ਨੇ ਘਰੋਂ। ਹੁਣ ਤਾਂ ਜਵਾਬ ਤਾਂ ਦੇਣਾ ਹੀ ਪਊਗਾ। ਗਾਲਾਂ ਤਾਂ ਬਈ ਮਿਲਦੀਆਂ ਨੇ, ਹਨਾ, ਤੁਹਾਨੂੰ ਕਾਹਨੂੰ ਝੂਠ ਮਾਰਾਂ। ਗਾਲਾਂ ਗਾਲਾਂ ਇੰਨੀਆਂ ਨਹੀਂ ਮਿਲਦੀਆਂ ਵੀ ਹਨਾ ਸਾਰਾ ਦਿਨ ਹੀ ਗਾਲਾਂ ਕੱਢੀਆਂ ਨੇ ਸਾਡੇ ਘਰ ਦੇ। ਗਾਲਾਂ ਬਸ ਮੀਡੀਅਮ ਜਿਹੀਆਂ ਮਿਲਦੀਆਂ ਨੇ। ਤੁਹਾਨੂੰ ਮੈਂ ਦੱਸ ਦੱਸਦਾ ਚੱਲ ਅੱਜ ਸਹੀ ਮਿਲ ਜਾਂਦੀਆਂ ਨੇ, ਕੋਈ ਕੁਛ ਨਹੀਂ ਹੁੰਦਾ ਹੁੰਦਾ। ਗਾਲਾਂ ਤਾਂ ਮਿਲਦੀਆਂ ਹੁੰਦੀਆਂ ਨੇ। ਠੀਕ ਆ ਭਾਈ। ਤੇ ਕਬੂਤਰ ਵਾਲੇ ਨੂੰ ਤਾਂ ਗਾਲਾਂ ਮਿਲਦੀਆਂ ਹੁੰਦੀਆਂ ਨੇ ਘਰੋਂ। ਕਹਿੰਦੇ ਕਬੂਤਰ ਕੀ ਦੱਸੀਏ ਹੁਣ, ਕਹਿੰਦੇ ਕਬੂਤਰ ਕੋਈ ਜਾੜ ਭਾਲਦੇ ਨੇ, ਐਂ ਕਹੀ ਜਾਂਦੇ ਨੇ ਸਾਡੇ ਘਰ ਦੇ ਤਾਂ ਯਾਰ। ਮੈਂ ਕਿਹਾ ਨਹੀਂ ਭਾਲਦੇ, ਚੰਗੇ ਹੁੰਦੇ ਨੇ। ਚਲੋ ਛੱਡੋ, ਇਹ ਤਾਂ ਫਾਲਤੂ ਗੱਲਾਂ ਕਰਦੇ ਨੇ। ਬਾਕੀ ਜਾਨਵਰ ਤਾਂ ਨਹੀਂ ਹੁੰਦਾ ਯਾਰ, ਹਨਾ। ਬਾਕੀ ਬੰਦਾ ਉਹ ਚੰਗਾ ਹੋਣਾ ਚਾਹੀਦਾ, ਜਾਨਵਰ ਤਾਂ ਕੁਛ ਨਹੀਂ ਕਹਿਣਾ ਹੈਗਾ। ਚਲੋ ਆਪ ਕੋਈ ਨਾ, ਇਹ ਤਾਂ ਚੱਲੀ ਜਾਊਗਾ ਕੰਮ ਹੁਣ, ਠੀਕ। ਚਲੋ ਕਰਦੇ ਵੀ ਜਦੋਂ ਆਉਂਦੇ ਆਉਂਦੇ ਨੇ। ਸੱਚ ਮੈਂ ਹਾਂ ਤੁਹਾਨੂੰ ਬਾਲ ਦਿਖਾਦਾ ਮੈਂ, ਊਂ ਤਾਂ ਮੈਂ ਮੂੰਹ ਮਾ ਧੋਤਾ ਨਹੀਂ ਹੋਇਆ, ਹਨਾ। ਚਲੋ ਫਿਰ ਦਿਖਾ ਦੂੰਗਾ ਯਾਰ, ਵਾਲ ਕਟਾਇਆ ਸੀ ਕੱਲ ਵਧੀਆ। ਤਾਂ ਲਓ ਜੀ ਬਾਬੇ, ਹੁਣ ਦੇਖੋ ਵਾਲ ਮੇਰੇ ਬਲੈਂਡ ਪਾ ਕੇ ਹੁਣ ਤਾਂ ਸਵੇਰੇ ਸਵੇਰੇ। ਦੇਖੋ ਇੱਧਰ ਸਾਡਾ ਹੁਣ। ਚਲੋ ਬਾਹਲਾ ਨਹੀਂ ਦਿਖਾਇਆ ਕਰਦੇ, ਜਿਹੜਾ ਕੰਟੈਂਟ ਹੈਗਾ ਉਹੀ ਬਣਾਉਣਾ।
ਜੀ ਬਾਬਾ ਸਲਾਹ ਜੀ ਮੇਰੀ ਬਣੀ ਆ ਵੀ ਜਿਵੇਂ ਦੇ ਰੰਗ ਲਾ ਦਈਏ ਆਪਾਂ ਲਾਲ, ਚੱਕ ਵੀ ਲਿਆਂਦਾ ਲਾਲ ਰੰਗ, ਠੀਕ ਹੈ, ਜਿੰਨਾ ਕੁ ਆਪਣੇ ਲਈ ਹੈਗਾ ਸੀ ਲਾਉਣੇ ਆ ਬਈ। ਚੱਲ ਲਾਲ ਪੂੰਛ ਜਾਂ ਟੌਰੀ ਕਰ ਦਿੰਦੇ, ਟੌਰੀ ਕਰ ਦਿੰਦੇ, ਟੌਰੀ ਠੀਕ ਆ ਨਾ, ਬਾਹਲਾ ਵੀ ਨਾਲੇ ਰੰਗ ਜਿਹਾ ਨਹੀਂ ਹੈਗਾ। ਚਲੋ ਕਰਦੇ ਆਂ ਵੀ, ਫਿਰ ਦਿਖਾਉਣਾ ਤੁਹਾਨੂੰ ਜੀ। ਬਾਬੇ ਕਰਤੀ ਦੀ ਲਾਲ ਟੌਰੀ, ਉਹ ਇਹਦੀ ਜਵਾਂਦਰੋਂ ਵੀ ਆ ਸੀਗੀ ਅੰਦਰੋਂ, ਐਵੇਂ ਦੀ ਟੌਰੀ ਇਹਦੀ ਮਗਰੋਂ ਜਵਾਂਦਰੋਂ, ਠੀਕ ਹੈ। ਚਲੋ ਛੱਡ ਦੀ ਸੁੱਕ ਮੈਂ ਤਾਂ ਆਪੇ। ਓਏ ਓਏ ਤੇਰੀ ਪਤੰਦਰਾ, ਸਾਰਾ ਰੰਗ ਡੋਲ ਗਿਆ, ਪਹਿਲਾਂ ਉਰੇ ਡੁੱਲ ਗਿਆ ਯਾਰ। ਚਲੋ ਉਹਨੂੰ ਥੋੜਾ ਜਿਹਾ ਰਹਿ ਗਿਆ। ਉਹ ਤੇਰੀ ਇਹਦਾ ਪੋਟੇ ਤੇ ਵੀ ਲਵਾ ਲਿਆ ਪਤੰਦਰ ਨੇ, ਪੋਟਾ ਵੀ ਨਾ ਕਰਦੀ ਯਾਰ ਬਾਬੇ। ਚਲੋ ਕਰਦੇ ਆ ਵੀ ਐਂ ਰੰਗ ਫਿਰ ਆਉਣਾ ਨੀ ਚਾਹੀਦਾ। ਕਰ ਲਾ ਬਾਬੇ, ਕਰਤਾ ਇਹਦਾ ਢਿੱਡ ਜਾਂ ਪੋਟਾ ਲਾ ਲਓ, ਠੀਕ ਹੈ। ਖੜ ਤੁਹਾਨੂੰ ਦਿਖਾਈਏ ਰੰਗ ਫਿਰ, ਧੁੱਪੇ ਲੈ ਕੇ ਚੱਲਦੇ ਆ। ਠੀਕ ਹੈ, ਰੰਗ ਪੂਰਾ ਸਹੀ ਹੈ ਜਮਾਂ। ਕੰਡ ਕੰਡ ਲਾ ਲਓ ਜਾਂ ਪੋਟਾ ਲਾ ਲਓ, ਤਿੰਨ ਤਰ੍ਹਾਂ ਦੇ ਨੇ, ਜਾਂ ਟੌਰੀ ਲਾ ਲਓ। ਦੇਖੋ ਲਾਲ ਟੌਰੀ, ਰੰਗ ਨੇ ਪਤੰਦਰ ਨੇ ਸਾਰਾ ਡੋਲਤਾ, ਆ ਬਚ ਗਿਆ ਥੋੜਾ ਜਿਹਾ, ਇਹ ਵੀ ਲੈ। ਅੱਜ ਰੰਗ ਬਈ ਆਪਣੇ ਹੈ ਨਹੀਂ ਕੰਮ ਦਾ। ਚਲੋ ਕੋਈ ਨਾ, ਛਿੰਨਰ ਤੇ ਸੀ ਹੋਰ ਲਿਆ ਕੇ ਤੇ ਹੁਣ ਉਹ ਨਹੀਂ ਲਿਆਉਂਦੇ ਹੈਗੇ ਤੀਹ ਤੂਹ ਰੁਪਏ ਵਾਲੀਆਂ, ਹੁਣ ਐਡੀ ਐਡੀ ਲਿਆਇਆ ਕਰਾਂਗੇ ਹੱਥ ਤੇ ਜਿੱਡੀਆਂ ਵੱਡੀਆਂ ਹੁੰਦੀਆਂ ਨੇ ਇੱਕ। ਠੀਕ ਆ, ਬੱਚੇ ਦਾ ਰੰਗ ਸਿਰਾ ਲੱਗ ਰਿਹਾ, ਇਹ ਵੀ ਲੱਗ ਗਿਆ ਡਾਈ ਆਈ ਮਾਰਨ, ਉੱਥੇ ਵਗ ਗਿਆ ਤੀ ਉੱਡ ਕੇ, ਉਹ ਖਿੜਕੀ ਨਾਲ ਚਿੰਬੜ ਗਿਆ ਤੀ। ਮੈਂ ਤਾਂ ਕਰਕੇ ਮੈਂ ਕਈ ਵਾਰ ਇੱਧਰ ਉੱਧਰ ਹੋ ਜਾਂਦਾ ਨਾ ਕਬੂਤਰ, ਬੱਚੇ ਦਾ ਪਤਾ ਲੱਗ ਜਾਂਦਾ ਵੀ ਹਾਂ ਕੰਡ ਟੌਰੀ ਆ। ਤੇ ਜਾਂ ਪੋਟ, ਇਹਨੂੰ ਪੋਟਾ ਵੀ ਕਹਿ ਦਿੰਦੇ ਨੇ, ਕੰਡ ਵੀ ਕਹਿ ਦਿੰਦੇ ਨੇ ਤੇ ਢਿੱਡ ਵੀ ਕਹਿ ਦਿੰਦੇ ਨੇ, ਬਹੁਤ ਤਰ੍ਹਾਂ ਤਰ੍ਹਾਂ ਚੀਜ਼ਾਂ। ਚਲੋ ਬਾਬੇ ਉਹ ਫਿਰਦੀਆਂ ਨੇ ਉੱਤੇ ਹੁੰਦਾ ਕਬੂਤਰੀਆਂ ਜਿਹੀਆਂ ਕਰਦੇ ਆ, ਉਹ ਫਿਰਦੀਆਂ। ਮੈਨੂੰ ਲੱਗਾ ਕਬੂਤਰ ਆ ਗਿਆ ਕਿਸੇ ਨਵਾਂ ਬਾਜੀ ਬੂਜੀ ਚੋਂ। ਠੀਕ ਆ, ਬਾਜੀ ਨੂੰ ਬਈ ਓਲੇ ਓਲੇ ਲੱਗ ਗਏ, ਟਾਈਮ ਹੋ ਗਿਆ ਅੱਠ ਸੱਤ, ਬਥੇਰਾ ਘੰਟਾ ਹੋ ਗਿਆ ਵੀ ਓਲੇ ਲੱਗਿਆ ਨੂੰ। ਆਪਣੀਆਂ ਫਿਰਦੀਆਂ ਨੇ, ਆਹ ਸੀਗੀਆਂ ਚਾਰੇ।
ਠੀਕ ਹੈ, ਚਲੋ ਕਰਦੇ ਹਾਂ ਸ਼ੇਅਰ ਬਈ। ਇਹ ਚਿੱਟੀਆਂ ਵਾਲੀ ਆ ਗਈ ਆਪਣੀ ਇੱਕ, ਇਹਨੂੰ ਤਾਰ ਦੀ ਪਰੇ। ਇਹਨੂੰ ਪਤਾ ਨੀ ਕੀ ਹੋ ਗਿਆ, ਜੁੱਡੀ ਨਹੀਂ ਹੈਗੀ ਪਤੰਦਰ ਦੀ। ਨਾਲੇ ਅੱਜ ਤਾਂ ਟੈਂਪਰੇਚਰ ਵੀ ਘੱਟ ਆ ਬਾਬਿਓ, ਬਸ ਕੱਲਾ ਚਾਲੀ ਇਕਤਾਲੀ ਆ ਬਸ। ਜਦੋਂ ਉਹਦੇ ਬਾਰਾਂ ਸਾਢੇ ਬਾਰਾਂ ਵਜੇ ਸੀ, ਉਦੋਂ ਬਈ ਤੇ ਤਰਤਾਲੀ ਚੁਤਾਲੀ ਸੀ ਹਨਾ। ਲੈ ਉਹਦੇ ਪਤਾ ਨੀ ਕੀ ਹੁੰਦਾ ਵਿੱਚ ਵਿੱਚ ਜੀ ਬਾਬਿਓ। ਤੇ ਹਾਂ ਬਈ ਹਨਾ, ਬਾਜੀ ਜੋ ਆਇਆ ਸੀ ਇੱਕ ਕਬੂਤਰ ਆਪਣੇ ਲਈ, ਕਬੂਤਰੀ ਨਾਲ ਦਾ ਰੰਗ ਲੱਗਾ ਹੋਇਆ ਸੀ, ਦੋਵੇਂ ਲਾਲ ਬਗਲਾਂ ਦੀ ਹਨਾ। ਉਹ ਤੇਰੀ ਤੇਰੀ ਭਾਜੀ ਬਾਬੇ, ਆਪਾਂ ਤਾਂ ਬਾਗੀ ਦੀ ਪਰਾਂ ਉਹਨੂੰ ਰਾਕਾ ਖੁੱਡਾ ਜਿਹਾ ਪਾ ਕੇ ਆਏ ਯਾਰ। ਦੇਖੋ ਮਿੱਟੀ ਮੁੱਟੀ ਲੱਗ ਗਈ ਹਨਾ। ਠੀਕ ਹੈ, ਇਹ ਆਏ ਬੈਠੇ ਪਤੰਦਰ ਥੱਲੇ। ਚਲੋ ਖੁੱਡੇ ਖੁੱਡੇ ਚਲੋ। ਟੰਡਾ ਟੰਡਾ ਬੈਠੀ। ਅੱਛਾ ਜੀ, ਪਾਣੀ ਭਾਲਦੀ ਆ ਹੁਣ ਮਿੱਠੀ, ਪਾਣੀ ਮੰਗਦੀ ਆ। ਬਹਿ ਬਹਿ ਉਰੇ, ਉਹਨਾਂ ਨੂੰ ਵੀ ਲਿਆਉਣਾ ਡਵਾਕ ਕਰਕੇ। ਚਲੋ ਓਏ, ਇਹ ਉੱਡ ਗਏ ਬਈ, ਗਿਆਰਾਂ ਕੁ ਵਜੇ ਤੱਕ ਉੱਡ ਗਏ, ਬਹੁਤ ਆ। ਚੱਲ ਕੋਈ ਨਾ। ਕੁਛ ਜਦੋਂ ਆਪਾਂ ਯਾਰ ਕਬੂਤਰ ਬੰਦ ਕਰਕੇ ਕੱਢਦੇ ਆ, ਉਦੋਂ ਪਤਾ ਨਹੀਂ ਕਾਹਤੋਂ ਨਹੀਂ ਉੱਡਦੇ, ਪਤਾ ਨਹੀਂ ਇਹਨਾਂ ਨਾਲ ਕੀ ਵਾਪਰ ਜਾਂਦੀ ਆ। ਆਹ ਖੁੱਡਾ ਨਹੀਂ ਦਿੰਦਾ ਇੱਧਰ, ਚੱਲ ਅੰਦਰ। ਇਹਦਾ ਰੰਗ ਬਹੁਤ ਸੋਹਣਾ ਲੱਗਦਾ ਬਾਬੇ। ਚਲੋ ਇਹਨਾਂ ਨੂੰ ਦੇਈਏ ਪਾਣੀ ਪੂਣੀ। ਚਿੱਟੀਆਂ ਵਾਲੀ ਵੀ ਕਰਤੀ ਸੀ ਅੰਦਰ, ਚਿੱਟੀ ਵਾਲੀ ਤਾਂ ਬਸ ਕੰਮ ਦੀ ਨਹੀਂ ਹੈਗੀ, ਬਸ ਹੁਣ ਡਾਲਿਆ ਕਰਾਂ ਜਿੱਦੇ ਵਧੀਆ ਉੱਡ ਜਾ ਕਰੇ। ਠੀਕ ਆ, ਪਰ ਐਂ ਚਿੱਟੀਆਂ ਵਾਲੀ ਉੱਤੇ ਲੈ ਜਾਂਦੇ ਕਬੂਤਰ, ਗੱਲ ਤਾਂ ਆਹੀ ਹੈ। ਲੈ ਓਏ ਬਾਬੇ, ਥੋੜਾ ਜਿਹਾ ਪਾਣੀ ਦੇਖਦੇ ਆ। ਵੈਸੇ ਲਾ ਤਾਂ ਨਹੀਂ ਅੱਜ ਜ਼ੋਰ ਜਿਹਾ ਲੱਗਿਆ ਇਹਨਾਂ ਦਾ ਹਨਾ। ਹਾਂ ਬਈ ਲੱਗ ਗਿਆ ਇਹਨਾਂ ਦਾ ਤਾਂ। ਆਹ ਤਾਂ ਪੀਂਦੇ ਹੁੰਦੇ ਨੇ, ਜ਼ੋਰ ਲਾ ਕੇ ਆਉਂਦੇ ਨੇ ਦੋ ਤਾਂ। ਬਸ ਕਰ, ਬਸ ਟੰਡ ਲੈ, ਹੋਰ ਪੀ ਲਾ।
ਚੱਲ ਬਹੁਤ ਹੈ, ਬਹੁਤ ਹੈ, ਇੱਕ ਹੋਰ ਪੀਣਾ। ਠੀਕ ਆ ਬਈ, ਪਿਆ ਤਾ ਪਾਣੀ ਇਹਨਾਂ ਨੂੰ ਸਿੱਧੀ ਪਿਆ ਤਾ ਡੱਕਵਾਂ ਪੂਰਾ ਭਰ ਕੇ, ਮਤਲਬ ਐਨ ਖੱਚਵਾਂ। ਤੇ ਬਸ ਊਂ ਦਾ ਬਦਾਮ ਜੀ ਪਏ ਨੇ ਪੇਤੇ, ਆ ਦੇਖੋ ਇਹ ਪੜੇ, ਇਹ ਵੀਹ ਹੋਣਗੇ, ਵੀਹ ਬਦਾਮ ਨੇ ਟੋਟਲ। ਠੀਕ ਆ, ਚਾਰ ਚਾਰ ਜਾਂ ਤਿੰਨ ਤਿੰਨ ਐਨੇ ਕੁ ਪਾ ਦਾਂਗੇ, ਬਾਕੀ ਦੇਖਦੇ ਆ। ਮੈਨੂੰ ਤਾਂ ਲੱਗਦਾ ਨਹੀਂ ਖਾਣਗੇ। ਚਲੋ ਕਰਦੇ ਆ ਸ਼ੇਅਰ ਬਈ, ਜਦੋਂ ਪਾਉਣੇ ਬਦਾਮ ਫਿਰ ਦਿਖਾਉਣੇ ਆ, ਦਿੰਦੇ ਆ ਅਪਡੇਟ। ਚਲੋ ਖੰਡਾ ਦਈਏ ਖੁੱਡੇ ਵਾਲੀ ਦਾਣੇ ਜੇ। ਤੇ ਅੱਜ ਬਈ ਕੁਛ ਹਵਾ ਚੱਲ ਰਹੀ ਤੀ ਯਾਰ, ਇਹਨਾਂ ਨੇ ਇਹਨਾਂ ਨੇ ਨੀ ਉੱਡਣ ਦਿੱਤਾ ਹਵਾ ਜੀ ਨੇ। ਖਾ ਲਓ ਓਏ, ਖਾ ਜਾਣਗੇ ਆਪ ਹੀ ਪਰੇ। ਠੀਕ ਆ, ਹੁਣ ਆਪਾਂ ਨਹਾਉਣੇ ਆ, ਨਹਾ ਨੂਹ ਕੇ ਫਰੈਸ਼ ਹੋ ਕੇ ਫਿਰ ਕਰਦੇ ਆ। ਫਿਰ ਐ ਨੀ ਪਤਾ ਪਾ ਦਈਏ ਨਾ ਬਦਾਮ। ਲਓ ਬਾਬੇ, ਨਹਾ ਨੂਹ ਕੇ ਆ ਗਏ ਸੀ, ਹੁਣ ਬਦਾਮ ਜੀ ਵੀ ਕੱਟ ਤੇ ਛੇ ਕਣੇ ਛੇ ਛੇ ਤਾਂ ਪਾਏ ਨੇ ਕਿਉਂਕਿ ਜ਼ਿਆਦਾ ਖਾਂਦੇ ਨਹੀਂ, ਮੈਂ ਨਹੀਂ ਪਤਾ ਇਹ ਵੀ ਨਾ ਖਾਣ, ਮੈਨੂੰ ਤਾਂ ਲੱਗਦਾ ਹਨਾ, ਬਾਕੀ ਕੋਈ ਪਤਾ ਨਹੀਂ ਹੁੰਦਾ ਜਾਨਵਰ ਦਾ। ਖਾ ਲਓ ਯਾਰ, ਐਂ ਕਾਹਤੋਂ ਕਰਦੇ ਹੋ? ਚੰਗੇ ਭਲੇ ਤੁਹਾਨੂੰ ਬਦਾਮ ਮਿਲਦੇ ਨੇ, ਆਪਦੇ ਬਦਾਮ ਛੱਡ ਕੇ ਮੈਂ ਇਹਨਾਂ ਨੂੰ ਪਾਉਣਾ। ਪਤਾ ਨਹੀਂ ਖਾਂਦੀ ਨਹੀਂ ਹੈਗੀ ਯਾਰ। ਕਬੂਤਰੀ ਲਿਆਉਣੀ ਪਊ ਬਦਾਮਾਂ ਬਦਾਮ ਖਾਣ ਵਾਲੀ, ਉਹਨਾਂ ਨਾਲ ਲਾ ਕੇ ਫਿਰ ਖਾ ਲਾਂਦਾ ਜਾਨਵਰ। ਬਾਕੀ ਪਰਾਂ ਹੋ ਜਾਣੇ, ਆ ਵੀ ਖਾ ਲੈਣਗੇ। ਆਬਿਓ ਬਲੌਗ ਬਈ ਹਨਾ, ਆਹ ਅੱਪ ਕਰਨਾ ਭੁੱਲ ਗਏ ਸੀਗੇ। ਤੇ ਹੁਣ ਆਪਾਂ ਨਹਾਉਣੇ ਆ, ਕੱਪੜੇ ਚੱਕ ਲੈਂਦੇ ਸੀ ਹਨਾ, ਛਾਤਰੀ ਖੜੀ ਹੋ ਗਈ ਰਿਹਾ ਕਰੂ ਹਨਾ ਹੁਣ ਰੋਜ਼। ਠੀਕ ਆ ਬੀਬੀ। ਤੇ ਬਸ ਅੱਜ ਕਬੂਤਰੀਆਂ ਉਡਾ ਲੀਆਂ, ਵਧੀਆ ਉੱਡੀਆਂ ਅੱਜ, ਅੱਜ ਵੀ, ਅੱਜ ਚਿੱਟੀਆਂ ਵਾਲੀ ਨਹੀਂ ਉੱਡੀ ਹੈਗੀ, ਵਧੀਆ। ਚਲੋ ਵੀ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ, ਕੱਲ੍ਹ ਨੂੰ ਮਿਲਦੇ ਆ।